ਅਸੀਂ Canada ਦੇ ਵਿੱਚ ਹਾਂ ਜੀ, Surrey ਡੈਲਟਾ ਇਲਾਕਾ ਹੈ, ਜਿੱਥੇ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੀਰ ਪਿਛਲੇ ਚਾਰ ਸਾਲਾਂ ਤੋਂ ਦਿਮਾਗੀ ਪਰੇਸ਼ਾਨ ਹੋਣ ਕਰਕੇ ਅੰਦਰ ਬੇਸਮੈਂਟ 'ਚ ਬੈਠਾ ਵਾ। ਵਾਹਿਗੁਰੂ ਕਿਰਪਾ ਕਰੇ ਅਸੀਂ ਉਹਨੂੰ ਇੱਥੋਂ ਲਿਜਾ ਕੇ ਉਹਦੀ ਮਾਂ ਤੱਕ ਪਹੁੰਚਦਾ ਕਰ ਸਕੀਏ ਵੀਰ ਨੂੰ।
ਤੇ ਹੋਰ ਹੱਡ ਹੀ ਜਮਾਂ ਦਿਸਣ ਲੱਗ ਗਏ, ਜਮਾਂ ਏਡੀ ਏਡੀ ਦਾੜ੍ਹੀ ਹੋ ਗਈ ਸੀ ਮੇਰੀ। ਮੈਨੂੰ ਯਾਦ ਇੱਥੇ ਤੀਵੀਂ ਦੇ ਵਾਲ ਹੋ ਗਏ ਸੀ ਸਾਰੇ ਆਹ। ਨਹਾਉਂਦਾ ਨਹੀਂ ਹੁੰਦਾ ਸੀਗਾ, ਇੱਦਾਂ ਹੀ ਬੈਠਾ ਹੁੰਦਾ ਸੀਗਾ, ਨਾ ਬਾਹਰ ਜਾਣਾ, ਬਸ ਡਰਦਾ ਰਹਿੰਦਾ ਸੀਗਾ। ਮੈਨੂੰ ਅੱਠਵੇਂ ਫਲੋਰ 'ਤੇ ਇੱਦਾਂ ਮਤਲਬ ਮੈਂ ਇਕੱਲਾ ਹੀ ਰਹਿੰਦਾ ਸੀਗਾ। ਫੋਨ 'ਤੇ ਕਿੰਨੀ ਕੁ ਗੱਲ ਕਰ ਹੀ ਨਹੀਂ ਸਕਦਾ ਸੀ, ਨਾ ਕੋਈ ਨੈੱਟ ਨਹੀਂ ਚੱਲਦਾ ਸੀਗਾ ਅੱਠਵੇਂ ਫਲੋਰ 'ਤੇ। ਤੇ ਗੱਲ ਮੈਂ ਕਿਸੇ ਨਾਲ ਕਰ ਨਹੀਂ ਪਾਉਂਦਾ ਸੀਗਾ ਤੇ ਮੈਨੂੰ ਯਾਨੀ ਕਿ ਇਕੱਲੇ ਇਕੱਲੇ 'ਚ ਮੈਂ ਮਤਲਬ ਇੱਕ ਹਿਸਾਬ ਨਾਲ ਤਾਂ ਵੀ ਮੁੱਕੀ ਹੀ ਮਾਰਨ ਲੱਗ ਜਾਣਾ, ਮਤਲਬ ਇੰਨਾ ਗੁੱਸਾ ਚੜ੍ਹਦਾ ਸੀ ਮੈਨੂੰ। ਮਤਲਬ ਯਾਰਾਂ ਦੋਸਤਾਂ ਨੇ ਵੀ ਸਾਥ ਛੱਡਤਾ, ਸਾਰਿਆਂ ਨੇ ਬਲੌਕ 'ਚ ਪਾਤਾ।
ਤੇ ਮਾਂ ਕਿੰਨੇ ਸਾਲਾਂ ਬਾਅਦ ਮਿਲ ਰਹੀ ਆ?
ਛੇ ਸਾਲ ਹੋ ਗਏ ਜੀ, ਛੇ ਸਾਲ ਹੋ ਗਏ ਜੀ।
ਛੇ ਸਾਲਾਂ ਬਾਅਦ।
ਤੁਹਾਡਾ ਧੰਨਵਾਦ ਜੀ, ਧੰਨਵਾਦ ਬਹੁਤ ਮਹਾਰਾਜ।
ਧੰਨਵਾਦ ਮਾਂ ਬਾਬੇ ਨਾਨਕ ਦਾ, ਸੱਚੇ ਪਾਤਸ਼ਾਹ ਜਿਨੇ ਸਾਡੇ ਛੋਟੇ ਭਰਾ ਨੂੰ ਉੱਥੋਂ ਕੱਢ ਕੇ ਇੱਥੇ ਆਪਣੀ ਮਾਂ ਦੀ ਬੁੱਕਲ 'ਚ ਭੇਜਿਆ।
ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ ਜੀ, ਦੇਣ ਨਹੀਂ।
ਡੇਢ ਦੋ ਸਾਲ ਤਾਂ ਉੱਥੇ ਕੰਮ ਕਰਦਾ ਰਿਹਾ, ਉਸ ਤੋਂ ਬਾਅਦ ਇਹ ਡਿਪਰੈਸ਼ਨ ਚਲਾ ਗਿਆ। ਤੇ ਡਿਪਰੈਸ਼ਨ 'ਚ ਐਸਾ ਗਿਆ, ਤੁਹਾਨੂੰ ਪਤਾ ਅੱਜ ਕੱਲ੍ਹ ਸਮਾਜ ਕਿੱਦਾਂ ਦਾ, Canada ਦੇ ਵਿੱਚ ਤਾਂ ਸਾਰੇ ਬੰਦੇ ਬਿਜ਼ੀ ਬਹੁਤ ਨੇ ਉੱਥੇ, ਹਨਾ। ਤੇ ਜਦੋਂ ਅਸੀਂ ਵੀਰ ਦੇ ਘਰ ਗਏ ਨਾ, ਬੇਸਮੈਂਟ ਸੀ ਜੀ, ਉਹ ਤਸਵੀਰਾਂ ਵੀ ਤੁਸੀਂ ਦੇਖਿਓ ਕਿਵੇਂ ਵੀਰ ਥੱਲੇ ਹੀ ਗੱਦਾ ਲੱਗਿਆ ਹੋਇਆ ਸੀ, ਬਸ ਉਹਦੇ ਤੇ ਪਿਆ ਸੀ। ਔਰ ਚਾਰ ਸਾਲਾਂ ਤੋਂ ਇਦਾਂ ਹੀ, ਡੇਢ ਸਾਲ ਹੋ ਗਿਆ, ਵੀਰ ਆਪ ਦੱਸਦਾ ਵੀ ਡੇਢ ਪੌਣੇ ਦੋ ਸਾਲ ਹੋ ਗਏ ਮੈਂ ਨਹਾਤਾ ਨਹੀਂ। ਪਾਣੀ ਤੋਂ ਡਰ ਲੱਗਦਾ, ਮੂੰਹ ਤੇ ਪਾਣੀ ਮਾਰ ਲੈਂਦਾ, ਵਾਲਾਂ ਨੂੰ ਪਾਣੀ ਆ ਧੋ ਲੈਂਦਾ, ਨਹਾਤਾ ਨਹੀਂ ਉੱਥੇ। ਤੁਸੀਂ ਪੂਰੀ ਵੀਡੀਓ ਐਂਡ ਤੱਕ ਦੇਖਿਓ, ਮਾਂ ਦੇ ਕੀ ਵਿਚਾਰ ਸੀ, ਕਿੱਦਾਂ ਸੀ, ਇਹਦੇ ਖੁਦ ਦੇ, ਇਸ਼ੂ ਦੇ, ਸਾਰਿਆਂ ਦੇ ਜ਼ਰੂਰ ਸੁਣਿਓ। ਇਹਦੀਆਂ ਵੀਰ ਦੀਆਂ ਤਸਵੀਰਾਂ ਦੇਖੋ, ਜਦੋਂ ਗਿਆ ਸੀ ਕਿੰਨਾ ਸੋਹਣਾ ਸੁਨੱਖਾ ਸੀ, ਕਿੰਨਾ ਸੋਹਣੀ ਸਿਹਤ ਸੀ ਇਹਦੀ, ਤੇ ਹੁਣ ਪੰਤਾਲੀ ਚੁਤਾਲੀ ਕਿਲੋ ਦਾ ਰਹਿ ਗਿਆ। ਵੀਰ ਦੱਸਦਾ ਵੀ ਮੇਰਾ ਭਾਰ ਅੱਧਾ ਹੀ ਰਹਿ ਗਿਆ, ਲੱਕ ਤੇ ਪੈਂਟ ਨਹੀਂ ਖੜਦੀ, ਸਰੀਰ ਦੇ ਵਿੱਚ ਜਾਨ ਨਹੀਂ, ਹੱਡੀਆਂ ਦਾ ਇੱਕ ਮੁੱਠ ਬਣ ਕੇ ਰਹਿ ਗਿਆ, ਜਿਹੜਾ ਵੱਡੇ ਸੁਪਨੇ ਲੈ ਕੇ ਆਇਆ ਸੀ ਆਪਦੇ ਭਾਰ ਤੋਂ ਵੀ। ਤੇ ਇੱਕ ਹੋਰ ਬੇਨਤੀ, ਇਸ ਵੀਡੀਓ ਨੂੰ ਦੇਖ ਕੇ ਜਾਗਰੂਕ ਵੀ ਹੋਇਓ, ਅਵੇਅਰ ਵੀ ਹੋਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ Canada ਦੇ ਵਿੱਚ ਹਾਂ ਜੀ, Surrey ਡੈਲਟਾ ਇਲਾਕਾ ਇਹ, ਜਿੱਥੇ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੀਰ ਪਿਛਲੇ ਚਾਰ ਸਾਲਾਂ ਤੋਂ ਦਿਮਾਗੀ ਪਰੇਸ਼ਾਨ ਹੋਣ ਕਰਕੇ ਅੰਦਰ ਬੇਸਮੈਂਟ 'ਚ ਬੈਠਾ ਵਾ। ਵਾਹਿਗੁਰੂ ਕਿਰਪਾ ਕਰੇ ਅਸੀਂ ਉਹਨੂੰ ਇੱਥੋਂ ਲਿਜਾ ਕੇ ਉਹਦੀ ਮਾਂ ਤੱਕ ਪਹੁੰਚਦਾ ਕਰ ਸਕੀਏ ਵੀਰ ਨੂੰ। ਦੇਖਦੇ ਹਾਂ ਵੀਰ ਦੇ ਕੀ ਹਾਲਾਤ ਨੇ। ਨਛੱਤਰ ਸਿੰਘ ਗਿੱਲ ਵੀਰ ਦਾ ਨਾਮ ਆ, ਦੋਰਾਹੇ ਸ਼ਹਿਰ ਦਾ ਰਹਿਣ ਵਾਲਾ।
ਇਹ ਸਾਡਾ ਅਮਨ ਆ ਬਿਲਾਸਪੁਰ ਤੋਂ, ਭਾਂਜਾ ਵੀ ਹੈ ਮੇਰਾ, ਤੇ ਇਹਨੇ ਵੀ ਬਹੁਤ ਇਸ ਪਰਿਵਾਰ ਦੀ ਸਪੋਰਟ ਕੀਤੀ, ਕਿਉਂਕਿ ਇਹਦੇ ਮੁੰਡੇ ਦੇ ਜਿਹੜੇ ਮੰਮੀ ਆ ਉਹ ਬਿਲਾਸਪੁਰ ਦੇ ਰਹਿਣ ਵਾਲੇ ਨੇ।
ਹਾਂ ਬਾਈ, ਪਾਉਣਾ ਪਾਉਣਾ, ਹੁਣੇ ਪਾਉਣਾ। ਹਾਂ, ਬਸ ਪੰਦਰਾਂ ਵੀਹ ਮਿੰਟ 'ਚ ਪਾਉਣਾ। ਹਾਂ ਹਾਂ ਬਾਈ, ਹਾਂ, ਓਕੇ ਵੀਰੇ।
ਬਾਕੀ ਚੱਲਦਾ ਵੀ ਭਾਈ ਤਗੜੀ ਆ। ਧੰਨਵਾਦ ਭਾਈ ਜੀ ਤੇਰਾ, ਤੁਸੀਂ ਇੰਨੇ ਸਾਲਾਂ ਤੋਂ ਇਹਨੂੰ ਸਮਝੀ ਜਾਂਦੇ ਆ। ਅਸੀਂ ਤਾਂ ਅੱਜ ਬਾਹਰ ਆ ਕੇ ਦੇਖ ਕੇ ਹੈਰਾਨ ਹੋ ਗਏ ਵੀ ਕਿਵੇਂ ਘਰ ਖੜਾ, ਕਿਵੇਂ ਤੁਸੀਂ ਇਸ ਮਾਹੌਲ ਦੇ ਵਿੱਚ ਰਹਿ ਰਹੇ ਹੋ। ਆਹ ਦੇਖੋ ਇਹ ਮਸ਼ੀਨਾਂ ਲੱਗੀਆਂ ਹੋਈਆਂ ਗਰਮ ਠੰਡੇ ਵਾਲੀਆਂ। ਵਾਹਿਗੁਰੂ। ਉਹ ਗਿੱਲਾ ਕਿਵੇਂ ਆ ਭਾਈ ਨਛੱਤਰ ਸਿਆਂ? ਉਹ ਨਛੱਤਰਾ, ਕੀ ਹਾਲ ਨੇ ਯਾਰ ਮੇਰੇ ਵੀਰ ਦੇ?
ਠੀਕ ਹੈ।
ਹੈਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਬਾਤ ਹੈ ਵੀਰ?
ਠੀਕ ਹੈ।
ਪਹਿਲੀ ਗੱਲ ਤਾਂ ਇੱਕ ਮੈਂ ਤੈਨੂੰ ਦੱਸਣਾ ਚਾਹੁੰਦਾ ਵੀ ਹੁਣ ਟੈਨਸ਼ਨ ਖਤਮ ਕਰ ਦੇ। ਹੁਣ ਤੂੰ ਉੱਥੇ ਜਾਣਾ ਜਿੱਥੇ ਤੂੰ ਜੰਮਿਆ ਸੀ। ਜਾਣਾ ਨਾ ਉੱਥੇ? ਮਾਂ ਦੇ ਕੋਲ ਜਾਣਾ ਨਾ ਉਹਦੇ ਕੋਲ? ਰੋਂਦੀ ਆ ਉਹ, ਉਡੀਕਦੀ ਆ, ਮੇਰਾ ਪੁੱਤ ਕਦੋਂ ਆਊਗਾ, ਮੇਰਾ ਪੁੱਤ ਕਦੋਂ ਆਊਗਾ। ਉਹਦੇ ਕਾਲਜੇ ਠੰਡ ਪਾਉਣੀ ਨਾ ਜਾ ਕੇ।
ਹਾਂਜੀ।
ਫਿਰ ਇੱਕ ਪਹਿਲੀ ਗੱਲ ਤਾਂ ਬਸ ਆਪਣੀ ਉਸ ਮਾਂ ਲਈ ਆਪਣੇ ਆਪ ਨੂੰ ਤਕੜਾ ਕਰ। ਮਨ ਤੇਰਾ ਹੁਣ ਸਟਰੋਂਗ ਹੋਣਾ ਚਾਹੀਦਾ ਪੂਰਾ, ਠੀਕ ਆ?
ਹਾਂਜੀ।
ਹੁਣ ਫਿਕਰ ਛੱਡ ਦੇ, ਤੇਰਾ ਭਰਾ ਵਾਂ ਅਸੀਂ। ਅਸੀਂ ਤੈਨੂੰ ਦੇਖ ਸਪੈਸ਼ਲੀ ਤੇਰੇ ਖਾਤਰ ਇਹ ਸਟੈਪ ਲਿਆ ਵੀ ਸਾਡੇ ਭਰਾ ਨੂੰ ਅਸੀਂ ਉੱਥੋਂ ਜਾ ਕੇ ਲੈ ਕੇ ਆਉਣਾ, ਤੇ ਅੱਜ ਅਸੀਂ ਤੇਰੇ ਕੋਲ ਪਹੁੰਚੇ ਤੇ ਬਿਲਕੁਲ ਫਿਕਰ ਨਹੀਂ ਕਰਨਾ।
ਹਾਂਜੀ।
ਹੁਣ ਜਿਹੜੇ ਹਾਲਾਤਾਂ ਦੇ ਵਿੱਚ ਤੂੰ ਆ, ਇਹ ਤੇਰੇ ਵਰਗੇ ਬਹੁਤ ਨੇ ਵਿਚਾਰੇ।
ਹਾਂਜੀ।
ਤੇਰੀ ਤਾਂ ਹਜੇ ਫਿਰ ਵੀ ਸਾਡੇ ਤੱਕ ਅਪਰੋਚ ਹੋ ਗਈ, ਤੇਰੀ ਮੰਮੀ ਨੇ ਅਪਰੋਚ ਕਰ ਲਈ ਹਨਾ, ਅਮਨ ਹੁਣਾਂ ਨੇ ਦੱਸਤਾ ਅੱਗੋਂ ਸਾਨੂੰ ਇਹ, ਕਿਉਂਕਿ ਬਿਲਾਸਪੁਰ ਤੋਂ ਹੋਣ ਕਰਕੇ ਤੇਰੀ ਮੰਮੀ ਨੇ ਇਹਨਾਂ ਨਾਲ ਗੱਲ ਕੀਤੀ।
ਹਾਂਜੀ।
ਹੁਣ ਜਦੋਂ ਇਹਨੂੰ ਪਤਾ ਲੱਗਿਆ, ਇਹ ਵੀ ਬਹੁਤ ਕੋਸ਼ਿਸ਼ ਕਰ ਰਿਹਾ ਵੀ ਤੇਰੀ ਕਿਤੇ ਨਾ ਕਿਤੇ ਮਦਦ ਕਰੀਏ ਕਿਸੇ ਤਰੀਕੇ ਹਨਾ।
ਹਾਂਜੀ। ਹਾਂਜੀ।
ਫਿਰ ਇਸ਼ੂ ਹੋਣੀ ਹੈ ਮੁੰਡੇ ਦੋਰਾਹੇ ਤੋਂ, ਅ- ਅ- ਅਨਮੋਲ ਐਨਜੀ ਵਾਲੇ ਹਨਾ, ਜਿਹੜੀ ਤੇਰੀ ਮਦਦ ਵੀ ਕਰਦੇ ਰਹਿੰਦੇ ਇੱਥੇ ਨਾ, ਦਵਾਈਆਂ ਦਵਾਈਆਂ ਨੂੰ ਪੈਸੇ ਵੀ ਭੇਜੇ, ਕਿੰਨੇ ਡੋਨਰ ਭੇਜ ਕੇ ਤੇਰੀ ਮਦਦ ਕਰਾਉਂਦੇ ਰਹੇ ਆ।
ਹਾਂਜੀ। ਹਾਂ। ਹਾਂਜੀ। ਹਾਂਜੀ।
ਮਤਲਬ ਇਹ ਵੀ ਭਰਾ ਹੀ ਨੇ ਤੇਰੇ, ਇਹ ਵੀ ਰਿਸ਼ਤੇਦਾਰ ਹੀ ਨੇ। ਅਸਲ ਤੇ ਰਿਸ਼ਤੇਦਾਰ ਇਹ ਲੋਕ ਨੇ ਜਿਹੜੇ ਇਸ ਰਿਸ਼ਤੇ ਨੂੰ ਨਿਭਾ ਰਹੇ ਨੇ ਵੀ ਇਨਸਾਨੀਅਤ ਦਾ।
ਹਾਂਜੀ।
ਹੁਣ ਇੱਕ ਰਿਸ਼ਤਾ ਤੂੰ ਨਿਭਾਉਣਾ, ਦੇਖ ਜਿੰਨਾ ਤੇਰੀ ਮਾਂ ਨੇ ਸੰਤਾਪ ਝੱਲਿਆ ਤੇ ਜਾਂ ਤੇਰੇ ਨਾਲ ਵਾਈਫ ਨੇ ਝੱਲਿਆ, ਇਹਨਾਂ ਦੀ ਖਾਤਰ ਹੁਣ ਤੂੰ ਥੋੜਾ ਤਕੜਾ ਹੋ, ਸਟਰੋਂਗ ਹੋ। ਕੱਲ ਦੀ ਆਪਣੀ ਫਲਾਈਟ ਆ ਹਨਾ, ਕੱਲ ਨੂੰ ਆਪਾਂ ਮਤਲਬ ਨੌ ਵਜੇ ਏਅਰਪੋਰਟ ਤੇ ਪਹੁੰਚਣਾ।
ਹਾਂਜੀ। ਠੀਕ ਹੈ।
ਅਸੀਂ ਤੈਨੂੰ ਆ ਕੇ ਪਿਕ ਕਰਾਂਗੇ ਇੱਥੋਂ, ਤਿਆਰ ਹੋ ਕੇ, ਨਹਾ ਕੇ।
ਹਾਂਜੀ।
ਉਹਨੇ ਤੇਰੇ ਕੋਲ ਸਮੈਲ ਆ ਰਹੀ ਹੈ ਇੱਥੋਂ ਹਨਾ, ਪਤਾ ਨਹੀਂ ਕਿੰਨੇ ਟਾਈਮ ਤੋਂ ਤੂੰ ਏਦਾਂ ਹੀ ਪਿਆ, ਉਹੀ ਬਿਸਤਰਾ ਹਨਾ, ਗੱਦਾ ਆ ਦੇਖੋ ਥੱਲੇ ਜੀ, ਮਤਲਬ ਕੋਈ ਬੈੱਡ ਨਹੀਂ ਹੈਗਾ, ਇੱਕ ਥੱਲੇ ਉਹ ਸਪਰਿੰਗਾਂ ਵਾਲਾ ਮੈਟਰਸ ਜਿਹੜਾ ਹੁੰਦਾ, ਉੱਤੇ ਗੱਦਾ ਰੱਖਿਆ ਹੋਇਆ।
ਹਾਂਜੀ।
ਇੱਥੇ ਹੀਟ ਹੂਟ ਹੈਗੀ?
ਹਾਂਜੀ, ਉਹਨਾਂ ਦੀ ਹੀਟ ਤਾਂ ਦਿੱਤੀ ਹੋਈ ਆ ਮਤਲਬ।
ਅੱਡ, ਯਾਨੀ ਕਿ ਰੂਮ 'ਚ ਹੀਟ ਨਹੀਂ ਹੈਗੀ ਜਿਹੜੀ ਉਹ।
ਨਹੀਂ ਨਹੀਂ।
ਦੇਖੋ ਠੰਡ ਦੇ ਵਿੱਚ ਵੀ ਹੈ ਨਾ, ਬਿਨਾਂ ਹੀਟ ਤੋਂ ਰੂਮ ਆ, ਏਸੀ ਦਾ ਕੋਈ ਪ੍ਰਬੰਧ ਨਹੀਂ, ਪੱਖਾ ਲੱਗਿਆ ਹੋਇਆ ਬਾਈ ਦਾ। ਕਿਰਾਇਆ ਵੀ ਦੇਣਾ ਹਨਾ ਇਸ ਕਮਰੇ ਦਾ ਨਿੱਕੀ ਜਿਹੇ ਦਾ, ਇਹਦੇ ਵਿੱਚ ਹੀ ਰਹਿਣਾ ਦੋਨੋਂ ਹਸਬੈਂਡ ਵਾਈਫ। ਮਤਲਬ ਉਹ ਭੈਣ ਜੌਬ ਵੀ ਕਰਦੀ ਆ ਤੇ ਨਾਲ ਮਤਲਬ ਇਹਨੂੰ ਵੀ ਸੰਭਾਲਦੀ ਆ। ਹਰ ਰੋਜ਼ ਵਾਂਗੂ ਹਸਪਤਾਲ ਗੇੜਾ ਲੱਗਦਾ। ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ ਉਹਨਾਂ ਨੇ ਨਹੀਂ ਨਿਭਾਈਆਂ, ਪਰ ਜਿਹਦੇ ਸਿਰ ਪੈ ਗਈ ਉਹਨੇ ਤੋੜ ਨਿਭਾਤੀ। ਪਰ ਹੁਣ ਤੁਹਾਡੀਆਂ ਅਸੀਸਾਂ ਦੀ, ਤੁਹਾਡੀਆਂ ਦੁਆਵਾਂ ਦੀ ਲੋੜ ਆ ਸਾਡੇ ਇਸ ਭਰਾ ਨੂੰ, ਛੋਟੇ ਨੂੰ, ਸੰਦੀਪ ਨੂੰ, ਨਛੱਤਰ ਸਿੰਘ ਗਿੱਲ ਨੂੰ। ਨਾ ਦਵਾਈ ਦੀ ਲੋੜ ਆ, ਨਾ ਕੋਈ ਮਦਦ ਦੀ ਲੋੜ ਆ, ਸਿਰਫ ਤੁਹਾਡੀਆਂ ਦੁਆਵਾਂ ਦੀ ਲੋੜ ਆ। ਇਹ ਵੀਡੀਓ ਬਣਾਉਣ ਦਾ ਜਾਂ ਪਾਉਣ ਦਾ ਮਕਸਦ ਸਾਡਾ ਇਹ ਨਹੀਂ ਵੀ ਅਸੀਂ ਕੋਈ ਇਹਦੇ ਲਈ ਹੈਲਪ ਮੰਗ ਰਹੇ ਹਾਂ। ਸਾਡੀ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਆ ਵੀ ਇਦਾਂ ਦੇ ਬਹੁਤ ਸਾਰੇ ਨੌਜਵਾਨ, ਸਾਡੀਆਂ ਕੁੜੀਆਂ ਵੀ ਇੱਥੇ ਵਿਦੇਸ਼ਾਂ 'ਚ ਜਿਹੜੀਆਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਨੇ ਅੱਜ, ਉਹਨਾਂ ਨੂੰ ਉਹਨਾਂ ਦੇ ਆਪਣਿਆਂ ਨੇ ਵੀ ਛੱਡਤਾ। ਬਸ ਇੱਕ ਉਹਨਾਂ ਦੇ ਵਿੱਚ ਹੀ ਕਮੀਆਂ ਕੱਢ ਕੇ, ਉਹਨਾਂ ਦੀਆਂ ਗਲਤੀਆਂ ਗਿਣਾ ਕੇ ਉਹਨਾਂ ਨੂੰ ਆਪ ਸੱਚੇ ਹੋ ਜਾਣਾ ਤੇ ਦੂਸਰੇ ਦੀ ਸਪੋਰਟ ਕਰਨ ਦਾ, ਨਾ ਸਪੋਰਟ ਕਰਨ ਦਾ ਇੱਕ ਬਹਾਨਾ ਬਣਾ ਲੈਣਾ। ਪਰ ਨਹੀਂ, ਅੱਜ ਵੀ ਇਹ ਨੌਜਵਾਨ ਸਾਡੇ ਉੱਠ ਕੇ ਖੜੇ ਹੋ ਸਕਦੇ ਆ, ਆਪਣੀ ਜ਼ਿੰਮੇਵਾਰੀ ਨਿਭਾ ਸਕਦੇ ਆ। ਪਰ ਜੇ ਕੋਈ ਡਿੱਗਿਆ ਵਾ ਤਾਂ ਉਹਨੂੰ ਉੱਠ ਕੇ ਖੜੇ ਹੋਣ ਤੇ ਸਾਨੂੰ ਮਦਦ ਕਰਨੀ ਪੈਣੀ ਹੈ ਨਾ। ਤੇ ਸਾਨੂੰ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਰਹਿੰਦੀਆਂ, ਟੋਰਾਂਟੋ ਇੱਕ ਦੋ ਕੇਸ ਇਦਾਂ ਦੇ ਸਾਡੀ ਨੌਲੇਜ ਦੇ ਵਿੱਚ ਨੇ, ਇੱਥੇ ਵੀ ਨੇ, ਹੋਰ ਬਹੁਤ ਸਾਰੇ ਮੇਰੇ ਸਾਡੇ ਫੋਨਾਂ ਦੇ ਵਿੱਚ ਨੰਬਰ ਸੇਵ ਨੇ। ਕੋਈ ਮਾਂ ਦਾ ਫੋਨ ਆਉਂਦਾ ਵੀ ਪੁੱਤ ਮੇਰਾ ਪੁੱਤ ਉੱਥੇ ਆ ਜਾਂ ਮੇਰੀ ਧੀ ਉੱਥੇ ਆ, ਹਨਾ। ਮਤਲਬ ਉਹ ਸਾਰੀਆਂ ਗੱਲਾਂ ਨੂੰ ਸੁਣ ਕੇ ਅਸੀਂ ਵੀ ਕੋਈ ਏਡੇ, ਸਾਡੀ ਕੋਈ ਸੰਸਥਾ ਇੱਕ ਬਹੁਤ ਇੰਟਰਨੈਸ਼ਨਲ ਲੈਵਲ ਦੀ ਕੋਈ ਸੰਸਥਾ ਨਹੀਂ ਵੀ ਅਸੀਂ ਇਸ ਤਰ੍ਹਾਂ ਦਾ ਕਰ ਸਕੀਏ ਕੁਛ। ਹੁਣ ਇਹਦੀ ਵੀਰ ਦੀ ਪਾਸਪੋਰਟ ਦੀ ਜਿਹੜੀ ਡੇਟ ਆ ਪੰਜ ਤਰੀਕ ਨੂੰ ਐਕਸਪਾਇਰ ਹੋਣੀ ਆ ਤੇ ਦੋ ਤਰੀਕ ਨੂੰ ਅਸੀਂ ਇਹਦੀ ਫਲਾਈਟ ਆ। ਹੁਣ ਵਾਹਿਗੁਰੂ ਕਿਰਪਾ ਕਰੇ ਕੱਲ ਨੂੰ ਅਸੀਂ ਚੜ੍ਹ ਜਾਈਏ, ਤੇ ਨਹੀਂ ਤਾਂ ਇਹਦੀ ਪਾਸਪੋਰਟ ਦੀ ਡੇਟ ਵੀ ਨਿਕਲ ਜਾਣੀ ਹੈ। ਸੰਦੀਪ ਸਿੰਘ ਆਪਣੇ ਪਿੰਡ ਡਾਲੇ, ਜ਼ਿਲ੍ਹਾ ਮੋਗਾ, ਤੇ ਉੱਥੇ ਪਹੁੰਚ ਸਕੇ। ਡਾਲਾ ਤੁਹਾਡੇ ਦੋ ਡਾਲੇ ਆ, ਕਿਹੜਾ ਡਾਲਾ ਤੁਹਾਡੇ ਦਾ?
ਇੱਕ ਤਾਂ ਡੱਲਾ ਪੈਂਦਾ, ਇੱਕ ਡਾਲਾ ਪੈਂਦਾ, ਡਾਲਾ।
ਗੁੱਗੀਪੁਰ ਕੋਲ ਡਾਲਾ ਹੈ, ਹਾਂ ਉਹ ਡਾਲਾ, ਠੀਕ ਹੈ, ਠੀਕ।
ਹਾਂ।
ਵਾਹਿਗੁਰੂ ਮਿਹਰ ਕਰਨ ਜੀ, ਕਰਿਓ ਅਰਦਾਸ ਬੇਨਤੀ ਸਾਡੇ ਛੋਟੇ ਭਰਾ ਵਾਸਤੇ। ਹੁਣ ਤਕੜਾ ਹੋ ਜਾ ਫਿਰ, ਹਨਾ?
ਹਾਂਜੀ।
ਹੋਏਗਾ ਤਕੜਾ ਨਾ?
ਹਾਂਜੀ ਹਾਂਜੀ ਵਾਹਿਗੁਰੂ।
ਬਿਲਕੁਲ ਉੱਠ ਕੇ ਖੜਾ ਹੋ ਕੇ ਦਿਖਾ ਮੈਨੂੰ ਯਾਰ ਇੱਕ ਵਾਰ, ਮੈਂ ਦੇਖਾਂ ਨਾ ਸਹੀ ਤੈਨੂੰ। ਵੀਰ ਦੱਸਦਾ ਵੀ ਮੇਰਾ ਭਾਰ ਅੱਧਾ ਹੀ ਰਹਿ ਗਿਆ, ਲੱਕ ਤੇ ਪੈਂਟ ਨਹੀਂ ਖੜਦੀ, ਸਰੀਰ ਦੇ ਵਿੱਚ ਜਾਨ ਨਹੀਂ, ਹੱਡੀਆਂ ਦਾ ਇੱਕ ਮੁੱਠ ਬਣ ਕੇ ਰਹਿ ਗਿਆ, ਜਿਹੜਾ ਵੱਡੇ ਸੁਪਨੇ ਲੈ ਕੇ ਆਇਆ ਸੀ ਆਪਦੇ ਭਾਰ ਤੋਂ ਵੀ। ਅੱਜ ਹਾਂ, ਕਿਵੇਂ ਸੰਦੀਪ? ਜੱਫੀ ਪਾ ਪਹਿਲਾਂ ਯਾਰ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਜਦੋਂ ਆਇਆ ਸੀ ਇਹਨੇ ਟੈਟੂ ਟੂਟੂ ਬੜੇ ਸੋਹਣੇ ਬਣਾਏ ਸੀ ਸੰਦੀਪ ਨੇ, ਹਨਾ? ਕੀ ਲਿਖਿਆ ਵਾ?
ਸੰਦੀਪ ਹੀ ਲਿਖਿਆ।
ਸੰਦੀਪ ਹੀ ਹੈ ਹਨਾ, ਸੰਦੀਪ ਗਿੱਲ। ਜਿਵੇਂ ਬੱਚਿਆਂ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ, ਉਦਾਂ ਸੰਦੀਪ ਦੇ ਵੀ ਬਹੁਤ ਸਾਰੇ ਸੁਪਨੇ ਸੀ। ਇਹਨਾਂ ਸੁਪਨਿਆਂ ਨੂੰ ਅਸੀਂ ਰਲ ਮਿਲ ਕੇ ਥੋੜਾ ਜਿਹਾ ਵੀ ਸੋਹਣਾ ਬਣਾ ਸਕੀਏ, ਬਸ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ, ਅਕਾਲ ਪੁਰਖ ਵਾਹਿਗੁਰੂ ਸਾਡੇ ਤੇ ਕਿਰਪਾ ਕਰਨ, ਅਸੀਂ ਆਪਣੇ ਛੋਟੇ ਭਰਾ ਨੂੰ ਆਪਣੇ ਦੇਸ਼ ਲੈ ਕੇ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੇਰਾ ਬਹੁਤ ਸ਼ੁਕਰੀਆ ਭੈਣ, ਸੱਚੀ ਦਿਲ ਤੋਂ। ਨਹੀਂ ਚਲੋ ਤੇਰਾ ਤਾਂ ਫਰਜ਼ ਸੀ ਵੈਸੇ, ਪਰ ਅਸੀਂ ਇੱਕ ਜਿਹੜੀ ਸੁਸਾਇਟੀ 'ਚ ਰਹਿੰਦੇ ਹਾਂ ਉਹਦੇ ਮੁਤਾਬਕ ਜਿਹੜਾ ਮੈਂ ਤੁਹਾਨੂੰ ਦੇਖਿਆ ਨਾ, ਅੱਜ ਕੱਲ੍ਹ ਬੜੇ ਘੱਟ ਨੇ ਲੋਕ ਜਿਹੜੇ ਇਸ ਤਰ੍ਹਾਂ ਦੀ ਡੈਡੀਕੇਸ਼ਨ ਦੇ ਨਾਲ ਨਾ ਸਪੋਰਟ ਕਰਦੇ ਨੇ। ਤੇ ਸ਼ੁਕਰੀਆ ਤੁਹਾਡਾ। ਤੇ ਹੁਣ ਸੰਦੀਪ ਚੱਲੀਏ ਹੈਂ?
ਵਾਈਫ ਨੂੰ ਲੈ ਜਾ ਏਅਰਪੋਰਟ ਤੇ।
ਹਾਂ ਹਾਂ, ਨਾਲ ਜਾਊ ਭੈਣ। ਬੋਲੇ ਸੋ ਨਿਹਾਲ। ਅੱਛਾ, ਮੈਂ ਹੁਣ ਪਛਾਣਿਆ ਜਦੋਂ ਦੱਸਿਆ ਨਮਸਤੇ ਵਾਲੇ। ਤੇ ਹੁਣ ਸੰਦੀਪ ਨੂੰ ਜੀ ਅਸੀਂ ਗੱਡੀ 'ਚ ਬਿਠਾ ਲਿਆ ਵਾ। ਤੇ ਸੰਦੀਪ ਵਾਸਤੇ ਇਹ ਇੱਕ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਆ ਪਿਛਲੇ ਚਾਰ ਸਾਲਾਂ ਤੋਂ। ਤੇ ਅਸੀਂ ਬਹੁਤ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ ਵੀ ਅਸੀਂ Canada ਤੋਂ ਇੱਕ ਵੀਰ ਨੂੰ ਆਪਣੇ ਨਾਲ, ਇੱਕ ਆਪਣੇ ਭਰਾ ਨੂੰ ਨਾਲ ਲੈ ਕੇ ਜਾ ਰਹੇ ਹਾਂ। ਨਹੀਂ ਸਾਡੀ ਇੰਨੀ ਹੈਸੀਅਤ ਕੀ ਵੀ ਅਸੀਂ ਕਿਸੇ ਨੂੰ Canada ਤੋਂ ਲੈ ਕੇ ਜਾਈਏ, ਅਸੀਂ ਤਾਂ ਖੁਦ ਵੀ ਨਹੀਂ ਆ ਸਕਦੇ ਸੀ। ਵਾਹਿਗੁਰੂ ਕਿਰਪਾ ਕਰੇ, ਸਮੇਂ ਨਾਲ ਜਹਾਜ਼ ਚੜ੍ਹ ਕੇ ਅਸੀਂ ਫਟਾਫਟ ਪਹੁੰਚੀਏ ਇੰਡੀਆ ਨੂੰ ਜੀ। ਚੱਲੀਏ ਸੰਦੀਪ? ਚੱਲ ਫਿਰ ਚੱਲੀਏ।
ਜੈਕਾਰਾ ਛੱਡ ਦੇ ਫਿਰ।
ਜੈਕਾਰਾ ਛੱਡ ਕੇ ਛੋਟਾ ਜਿਹਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਆਪਣੇ ਉਹ ਤਾਂ ਬਾਈ ਤੋਂ ਲੈ ਲਓ।
ਠੀਕ ਆ, ਥੋੜਾ ਥੋੜਾ ਜਿਹਾ ਠੀਕ ਆ। ਕੋਈ ਗੱਲ ਨਹੀਂ, ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਬਹੁਤ ਵਾਰ ਹੁੰਦੇ ਆ, ਹਨਾ? ਆਪਣੇ ਨਾਲ ਵੀ ਹੋਇਆ, ਅੱਗੋਂ ਹੋ ਜੂ ਠੀਕ, ਸਭ ਕੁਝ ਠੀਕ ਹੋ ਜਾਣਾ, ਠੀਕ ਆ।
ਹਾਂਜੀ, ਅਸੀਂ ਹੁਣ ਪਲੇਨ ਦੇ ਵਿੱਚ ਬੈਠਣ ਲੱਗੇ ਹਾਂ ਜੀ। ਸੰਦੀਪ, ਮੈਂ ਤੇ ਚੰਨਪ੍ਰੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੰਦੀਪ ਕਿਵੇਂ ਹੋ ਫਿਰ? ਚੱਲੀਏ? ਮੈਂ ਹਰਪ੍ਰੀਤ ਚੱਲਿਆ, ਸੰਦੀਪ ਸਾਡੇ ਨਾਲ ਭਾਈ। ਹਾਂ ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਵੇਂ ਆ? ਇੰਡੀਆ ਦੀ ਧਰਤੀ ਤੇ ਪੈਰ ਲੱਗ ਗਿਆ ਆਪਣੇ ਹੈ, ਕੈਨੇਡਾ ਤੋਂ ਤੇ ਅਸੀਂ ਇੰਡੀਆ ਪਹੁੰਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਈ ਜੀ ਏਅਰਪੋਰਟ ਤੇ ਪਹੁੰਚ ਗਏ ਜੀ, ਇੰਦਰਾ ਗਾਂਧੀ ਏਅਰਪੋਰਟ ਦਿੱਲੀ। ਤੇ ਸਾਡਾ ਭਰਾ ਸੰਦੀਪ ਨੂੰ ਅਸੀਂ ਲੈ ਆਏ ਆ ਨਾਲ, ਥੱਕ ਗਿਆ ਸੀ ਥੋੜਾ ਜਿਹਾ ਵੀਲ ਚੇਅਰ ਤੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਉਹ ਸਰਪੰਚਾ ਕਿਵੇਂ ਆ? ਹਾਂ, ਉਹ ਕੌਣ ਆ ਗਿਆ ਪਿੱਛੇ? ਉਹ ਕੌਣ ਆ ਗਿਆ? ਪੈਰੀਂ ਹੱਥ ਲਾ ਬੇਬੇ ਦੇ। ਓਏ, ਓਏ। ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ ਠੀਕ ਆ, ਠੀਕ ਆ।
ਸ਼ੁਕਲੇ ਬਾਈ, ਕੀ ਹਾਲ ਨੇ? ਠੀਕ ਹੋ? ਹਾਂ, ਇੱਧਰ ਗੱਲ ਕਰ ਲਈਏ ਪਹਿਲਾਂ। ਕਿਵੇਂ ਆ ਪੁੱਤ, ਕਿਵੇਂ ਲੱਗਿਆ ਮਾਂ ਨੂੰ ਮਿਲ ਕੇ? ਆ ਗੱਲ 'ਚ ਰੱਖਣਾ ਕੋਈ ਨਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ।
ਤੁਹਾਡਾ ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਧੰਨਵਾਦ ਮਾਂ ਬਾਬੇ ਨਾਨਕ ਦਾ, ਸੱਚੇ ਪਾਤਸ਼ਾਹ ਜਿਨੇ ਸਾਡੇ ਛੋਟੇ ਭਰਾ ਨੂੰ ਉੱਥੋਂ ਕੱਢ ਕੇ ਇੱਥੇ ਆਪਣੀ ਮਾਂ ਦੀ ਬੁੱਕਲ 'ਚ ਭੇਜਿਆ।
ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ ਜੀ, ਦੇਣ ਨਹੀਂ।
ਅਸੀਂ ਕੌਣ ਸੀ ਮਾਂ? ਅਸੀਂ ਤਾਂ ਇੱਥੇ ਤੱਕਰ ਜਾਣ ਜੋਗੇ ਵੀ ਨਹੀਂ।
ਹਾਂਜੀ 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 ਹਾਂ, ਲੈ ਕੇ ਆਏ ਆ ਤੁਸੀਂ।
ਉੱਥੋਂ ਕੈਨੇਡਾ ਤੋਂ ਲੈ ਕੇ ਆਉਣਾ ਔਰ ਕਿਰਾਇਆ ਭਾੜਾ, ਇਹ ਸਭ ਵਾਹਿਗੁਰੂ ਦੀ ਕਿਰਪਾ, ਅਸੀਂ ਨਹੀਂ ਕੀਤਾ ਜੀ, ਇਹ ਮਹਾਰਾਜ ਨੇ।
ਹਾਂਜੀ, ਸਾਰਾ ਕੀਤਾ ਤੁਸੀਂ ਜੀ, ਕੋਈ ਨਹੀਂ, ਕਿਸੇ ਨੇ ਬਾਂਹ ਨਹੀਂ ਫੜੀ ਜੀ ਸਾਡੀ, ਕਿਸੇ ਨੇ ਬਾਂਹ ਨਹੀਂ ਫੜੀ।
ਹਾਂ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਫੜੀ ਆ ਬਾਂਹ ਹੁਣ ਵੀ।
ਉੱਥੇ ਹੀ ਤੜਫੀ ਜਾਂਦਾ ਸੀ ਜਵਾਕ, ਉੱਥੇ ਹੀ ਤੜਫੀ ਜਾਂਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਵੀ ਸਾਡੇ ਨੌਜਵਾਨ ਬੱਚੇ ਬੱਚੀਆਂ ਕੈਨੇਡਾ ਜਾਣ ਵਾਸਤੇ ਬਹੁਤ ਤਤਪਰ ਰਹਿੰਦੇ ਨੇ, ਬਹੁਤ ਉਹਨਾਂ ਦੇ ਮਨ ਦੇ ਵਿੱਚ ਭਾਵਨਾਵਾਂ ਰਹਿੰਦੀਆਂ, ਸੁਪਨੇ ਰਹਿੰਦੇ ਆ ਵੀ ਅਸੀਂ ਕੈਨੇਡਾ ਜਾਈਏ। ਇਦਾਂ ਹੀ ਇਹ ਵੀਰ ਵੀ ਸਾਡਾ ਸੰਦੀਪ ਵੀਹ ਸੌ ਉੱਨੀ ਦੇ ਵਿੱਚ ਕੈਨੇਡਾ ਗਿਆ ਸੀ ਵਿਆਹ ਕਰਾ ਕੇ ਆਪਣੀ ਵਾਈਫ ਦੇ ਨਾਲ ਐਜ ਏ ਸਪਾਊਸ।
ਉੱਥੇ ਜਾਣ ਤੋਂ ਪਹਿਲਾਂ ਵੀ ਇੱਥੇ ਫੈਮਿਲੀ 'ਚ ਬਹੁਤ ਸਾਰੀਆਂ ਸਮੱਸਿਆਵਾਂ ਸੀ। ਫਾਦਰ ਦੀ ਡੈਥ ਹੋ ਗਈ ਸੀ, ਫਾਦਰ ਨਸ਼ੇ ਜ਼ਿਆਦਾ ਕਰਦੇ ਸੀ, ਤਾਂ ਜ਼ਮੀਨ ਵੀ ਵਿਕ ਗਈ ਸੀਗੀ। ਜ਼ਮੀਨ ਜਮੂਨ ਵੇਚ ਕੇ ਜਿੰਨਾ ਕੁ ਪੈਸਾ ਸੀਗਾ ਲਾ ਕੇ Canada ਚਲਾ ਗਿਆ ਵਿਆਹ ਕਰਾ ਕੇ। ਉੱਥੇ ਜਾਣ ਤੋਂ ਬਾਅਦ ਘਰ 'ਚ ਹੋਰ ਇੱਕ ਦੋ ਟਰਬਲ ਆ ਗਏ, ਦਾਦੇ ਦੀ ਡੈਥ ਹੋ ਗਈ, ਦਾਦੇ ਦੇ ਭਰਾ ਦੀ, ਦਾਦੀ ਦੀ। ਤਾਂ ਇਹ ਡੇਢ ਦੋ ਸਾਲ ਤਾਂ ਉੱਥੇ ਕੰਮ ਕਰਦਾ ਰਿਹਾ। ਉਸ ਤੋਂ ਬਾਅਦ ਇਹ ਡਿਪਰੈਸ਼ਨ ਚਲਾ ਗਿਆ ਤੇ ਡਿਪਰੈਸ਼ਨ 'ਚ ਐਸਾ ਗਿਆ, ਤੁਹਾਨੂੰ ਪਤਾ ਅੱਜ ਕੱਲ ਸਮਾਜ ਕਿੱਦਾਂ ਦਾ, Canada ਦੇ ਵਿੱਚ ਤਾਂ ਸਾਰੇ ਬੰਦੇ ਬਿਜ਼ੀ ਬਹੁਤ ਨੇ ਉੱਥੇ, ਹਨਾ। ਨੋ ਡਾਊਟ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਚੰਗੇ ਲੋਕ ਵੀ ਉੱਥੇ ਬੜਾ ਚੰਗਾ ਵੀ ਕਰ ਰਹੇ ਨੇ ਕੰਮ ਸੁਸਾਇਟੀ ਲਈ, ਆਪਣੇ ਭਾਈਚਾਰੇ ਲਈ, ਪਰ ਇਸ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਵੀਰ ਤੇ ਭੈਣਾਂ ਨੇ ਜਿਹੜੇ ਉੱਥੇ ਜਾ ਕੇ ਉਸ ਰਫਤਾਰ ਦੇ ਨਾਲ ਸਮੇਂ ਦੇ ਹਾਣੀ ਨਹੀਂ ਬਣ ਸਕੇ ਤੇ ਪਿੱਛੇ ਰਹਿ ਗਏ ਕਿਤੇ ਨਾ ਕਿਤੇ। ਉੱਥੇ ਫਿਰ ਆਪਣਿਆਂ ਨੇ ਵੀ ਨਹੀਂ ਕਿਸੇ ਨੇ ਸਾਥ ਦਿੱਤਾ, ਦੋਸਤ ਮਿੱਤਰ ਵੀ ਛੱਡ ਗਏ। ਧੰਨਵਾਦ ਕੱਲਾ ਉਸ ਧੀ ਦਾ, ਪ੍ਰਭਜੋਤ ਕੌਰ, ਜਿਹੜੀ ਇਹਦੀ ਪਤਨੀ ਆ, ਉਹ ਪਿਛਲੇ ਛੇ ਸਾਲਾਂ ਤੋਂ ਇਹਦੇ ਨਾਲ ਆ ਲਗਾਤਾਰ, ਤੇ ਪਿਛਲੇ ਚਾਰ ਸਾਲਾਂ ਤੋਂ ਇਹ ਬੇਸਮੈਂਟ ਦੇ ਵਿੱਚ ਅੰਦਰ ਪਿਆ, ਉਹ ਰੋਟੀ ਦੇ ਰਹੀ ਆ, ਕੰਮ ਕਰਦੀ ਆ, ਔਰ ਸਾਰਾ ਦਿਨ ਇਹ ਪਿਆ ਅੰਦਰ ਬਸ ਅਪਸੈਟ ਹੋਣ ਕਰਕੇ ਲੈਟਰਿਨ ਬਾਥਰੂਮ ਦਾ ਵੀ ਇਹਨੂੰ ਔਖਾ ਜਾਣਾ, ਬਾਥਰੂਮ ਵੀ ਬੋਤਲ ਦੇ ਵਿੱਚ ਹੀ ਕਰਦਾ ਸੀਗਾ, ਬਾਥਰੂਮ ਵੀ ਨਹੀਂ ਜਾ ਹੁੰਦਾ ਸੀਗਾ ਉੱਠ ਕੇ, ਇੰਨਾ ਵੀਕ ਸੀਗਾ ਔਰ ਡਰ ਇੰਨਾ ਸੀ, ਬਾਰ-ਬਾਰ ਐਂਬੂਲੈਂਸ ਨੂੰ ਕਾਲ ਕਰੀ ਜਾਂਦਾ ਸੀ। ਬਾਈ ਤੇਈ ਹਜ਼ਾਰ ਡਾਲਰ ਦਾ ਐਂਬੂਲੈਂਸ ਵਾਲਿਆਂ ਦਾ ਬਣਿਆ ਪਿਆ ਵਾ ਜਦੋਂ ਬਾਰ-ਬਾਰ ਐਂਬੂਲੈਂਸ ਬੁਲਾਉਂਦਾ ਸੀ। ਇੱਕ ਧੰਨਵਾਦ ਆ ਸਾਡੇ ਇਸ਼ਪ੍ਰੀਤ ਵੀਰ ਹੁਣਾਂ ਦਾ, ਅਨਮੋਲ ਐਨਜੀਓ ਤੋਂ ਆ, ਉਹਨਾਂ ਤੱਕ ਮਾਤਾ ਜੀ ਨੇ ਅਪਰੋਚ ਕੀਤੀ ਸੀ ਤੇ ਉਹ ਉੱਥੇ ਵੀ ਮਦਦ ਕਰਾਉਂਦੇ ਰਹੇ ਦਵਾਈ ਦਾਰੂ ਦੇ ਵਿੱਚ ਇਹਦੀ ਵੀਰ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਵੱਡੀ ਕਿਰਪਾ ਕਰਕੇ ਇਸ ਵੀਰ ਦੀ ਸੇਵਾ ਲਈ। ਤੇ ਜਦੋਂ ਅਸੀਂ ਵੀਰ ਦੇ ਘਰ ਗਏ ਨਾ, ਬੇਸਮੈਂਟ ਸੀ ਜੀ, ਉਹ ਤਸਵੀਰਾਂ ਵੀ ਤੁਸੀਂ ਦੇਖਿਓ ਕਿਵੇਂ ਵੀਰ ਥੱਲੇ ਹੀ ਗੱਦਾ ਲੱਗਿਆ ਹੋਇਆ ਸੀ, ਬਸ ਉਹਦੇ ਤੇ ਪਿਆ ਸੀ। ਔਰ ਚਾਰ ਸਾਲਾਂ ਤੋਂ ਇਦਾਂ ਹੀ, ਡੇਢ ਸਾਲ ਹੋ ਗਿਆ, ਵੀਰ ਆਪ ਦੱਸਦਾ ਵੀ ਡੇਢ ਪੌਣੇ ਦੋ ਸਾਲ ਹੋ ਗਏ ਮੈਂ ਨਹਾਤਾ ਨਹੀਂ, ਪਾਣੀ ਤੋਂ ਡਰ ਲੱਗਦਾ, ਮੂੰਹ ਤੇ ਪਾਣੀ ਮਾਰ ਲੈਂਦਾ, ਵਾਲਾਂ ਨੂੰ ਪਾਣੀ ਹੱਥ ਧੋ ਲੈਂਦਾ, ਨਹਾਤਾ ਨਹੀਂ ਉੱਥੇ। ਔਰ ਕੋਈ ਐਸਾ ਵੀ ਹੈ ਨਹੀਂ ਸੀ ਜਿਹੜਾ ਫੜ ਕੇ ਕਹੇ ਵੀ ਚੱਲ ਮੈਂ ਤੈਨੂੰ ਨਵਾਉਣਾ, ਕੋਈ ਐਸਾ ਵੀ ਹੈ ਨਹੀਂ ਸੀ ਜਿਹੜਾ ਇਹਨੂੰ ਫੜ ਕੇ ਕਹੇ ਵੀ ਚੱਲ ਬੈਠ ਗੱਡੀ 'ਚ ਆਪਾਂ ਘੁੰਮ ਕੇ ਆਈਏ, ਕੋਈ ਐਸਾ ਵੀ ਹੈ ਨਹੀਂ ਸੀ ਜਿਹੜਾ ਇਹਨੂੰ ਸੂਰਜ ਦੇ ਵੀ ਦਰਸ਼ਨ ਕਰਾ ਸਕੇ। ਜਦੋਂ ਪਰਸੋਂ ਅਸੀਂ ਗਏ, ਘਰੋਂ ਇਹਨੂੰ ਉਠਾਇਆ, ਗੱਡੀ 'ਚ ਬਿਠਾਇਆ, ਉੱਥੇ ਸੁਪਰ ਸਟੋਰ ਲੈ ਕੇ ਗਏ ਵੀ ਚੱਲ ਆਪਾਂ ਕੋਈ ਟੀ-ਸ਼ਰਟਾਂ ਲੈ ਲਈਏ, ਕੁਝ ਕੱਪੜੇ ਲੈ ਲਈਏ। ਜਦੋਂ ਸੁਪਰ ਸਟੋਰ ਦੇ ਬਾਹਰ ਉਤਰੇ ਜਾ ਕੇ, ਵੀਰ ਕਹਿੰਦਾ ਬਾਈ ਮੈਂ ਅੱਜ ਘੱਟੋ ਘੱਟ ਤਿੰਨ ਸਾਲਾਂ ਬਾਅਦ ਸੂਰਜ ਦੇਖਿਆ।
ਲੈ
ਕਹਿੰਦਾ ਕਹਿੰਦਾ ਮੈਂ ਆਉਂਦਾ ਪਿਆ ਸੀ, ਐਂਬੂਲੈਂਸ ਵਾਲੇ ਮੈਨੂੰ ਚੱਕ ਕੇ ਲੈ ਜਾਂਦੇ ਸੀਗੇ, ਉਹ ਛੱਡ ਜਾਂਦੇ ਸੀਗੇ, ਨਹੀਂ ਤਾਂ ਅੰਦਰ ਹੀ ਚੈੱਕ ਕਰਕੇ ਉੱਥੇ ਦਵਾਈ ਦੂਈ ਦੇ ਜਾਂਦੇ ਸੀ, ਮੈਂ ਉੱਥੇ ਹੀ ਪਿਆ ਸੀ ਅੰਦਰ ਹੀ।
ਦਰਸ਼ਨ।
ਬਸ ਅਰਦਾਸ ਕਰਿਓ ਇਹ ਵੀਰ ਉੱਠ ਕੇ ਖੜਾ ਹੋ ਸਕੇ, ਆਪਣੀ ਮਾਂ ਦੀ ਸੇਵਾ ਕਰ ਸਕੇ, ਕਿਉਂਕਿ ਇਹਦੀ ਮਾਂ ਨੇ ਬਹੁਤ ਪਾਪੜ ਵੇਲੇ ਇਹਦੀ ਪਿੱਛੇ, ਕਿਹਦਾ ਮੂਹਰੇ ਹੱਥ ਨਹੀਂ ਅੱਡੇ ਇਸ ਮਾਂ ਨੇ। ਇੱਥੋਂ ਲੋਕਾਂ ਨੂੰ ਕਹਿ ਕਹਿ ਕੇ ਉੱਥੇ ਮਦਦ ਕਰਾਉਂਦੀ ਰਹੀ, ਜੇਬ ਚੱਕ ਰੁਪਈਆ ਨਹੀਂ ਸੀ, ਲੋਕਾਂ ਨੂੰ ਕਹਿ ਕੇ ਡਾਲਰਾਂ 'ਚ ਮਦਦ ਕਰਾਉਣੀ।
ਹਾਂਜੀ।
ਤੁਸੀਂ ਸੋਚ ਕੇ ਦੇਖੋ, ਵੀ ਕਿੰਨੀ ਕੁ ਮਾਂ ਨੇ ਵਿਚਾਰੀ ਨੇ ਤਪੱਸਿਆ ਕੀਤੀ।
ਆਇਸ਼ੂ ਵੀਰ ਜੀ ਵੀ ਕਰਵਾਉਂਦੇ ਰਹੇ। ਹਾਂਜੀ
ਤੇ ਇੱਕ ਹੋਰ ਬੇਨਤੀ, ਇਸ ਵੀਡੀਓ ਨੂੰ ਦੇਖ ਕੇ ਜਾਗਰੂਕ ਵੀ ਹੋਇਓ, ਅਵੇਅਰ ਵੀ ਹੋਇਓ। ਅਮਰਜੀਤ ਕੌਰ ਬੇਬੇ, ਤਕੜੀ ਰਹਿ, ਤੰਦਰੁਸਤ ਰਹਿ, ਤੇਰੇ ਪੁੱਤ ਨੇ ਤੈਨੂੰ ਬਹੁਤ ਹਜੇ ਖੁਸ਼ੀਆਂ ਦੇਣੀਆਂ। ਕਿਉਂ ਸੰਦੀਪ, ਦੇਣੀਆਂ ਨਾ ਮਾਂ ਨੂੰ ਖੁਸ਼ੀਆਂ?
ਹਾਂਜੀ ਹਾਂਜੀ ਹਾਂ, ਮੇਰਾ ਪੁੱਤ, ਮੇਰਾ ਪੁੱਤ।
ਹੂੰ। ਇਹਦੀਆਂ ਵੀਰ ਦੀਆਂ ਤਸਵੀਰਾਂ ਦੇਖੋ, ਜਦੋਂ ਗਿਆ ਸੀ ਕਿੰਨਾ ਸੋਹਣਾ ਸੁਨੱਖਾ ਸੀ, ਕਿੰਨਾ ਸੋਹਣੀ ਸਿਹਤ ਸੀ ਇਹਦੀ, ਤੇ ਹੁਣ ਪੰਤਾਲੀ ਚੁਤਾਲੀ ਕਿਲੋ ਦਾ ਰਹਿ ਗਿਆ। ਤੇ ਜਦੋਂ ਗਿਆ ਸੀ ਕਹਿੰਦਾ ਮੈਂ ਬਾਹਠ ਕਿਲੋ ਤੱਕ ਸੀਗਾ ਮੇਰਾ ਵਜ਼ਨ।
ਬਹੁਤ ਸੋਹਣੀ ਸਿਹਤ ਸੀ।
ਕੋਈ ਨਾ, ਦੁਬਾਰਾ ਬਣੂਗੀ।
ਸਤਿ ਸ੍ਰੀ ਅਕਾਲ।
ਪਛਾਣਦਾ ਬੰਦੇ ਨੂੰ ਇਸ਼ੂ ਕਿਹੜਾ ਦੋਨਾਂ ਚੋਂ ਹੈ ਬਈ? ਇਸ਼ੂ ਕਿਹੜਾ ਵਾ ਦੋਨਾਂ ਚੋਂ ਸੰਦੀਪ?
ਹਾਂ, ਸਿਆਣ ਹਾਂ, ਬੱਚਾ ਆ ਗਿਆ, ਸਤਿ ਸ੍ਰੀ ਅਕਾਲ।
ਅੱਛਾ, ਠੀਕ।
ਅਸੀਂ ਤੁਹਾਨੂੰ ਰੱਬ ਨੇ ਮਿਲਵਾਇਆ, ਰੱਬ ਆਈ ਆਪਣਾ ਇਹ, ਠੀਕ ਹੈ ਜੀ।
ਚਲੋ,
ਮਤਲਬ ਕਿ
ਵਾਹਿਗੁਰੂ ਕਰਾਉਣ ਵਾਲਾ ਪੁੱਤ, ਅਸੀਂ ਤਾਂ ਕੌਣ ਆ, ਮਹਾਰਾਜ ਨੇ ਕਿਰਪਾ ਕੀਤੀ ਆ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ।
ਹਾਂਜੀ ਹਾਂਜੀ। ਮਾਂ ਘੜੀ ਘੜੀ ਉਡੀਕਦੀ ਸੀਗੀ ਇੱਕ ਇੱਕ ਮਿੰਟ ਵੀ ਆਹ ਕਿੱਥੇ ਪਹੁੰਚ ਗਏ, ਕਿੱਥੇ ਹੋ ਗਏ ਮਤਲਬ।
ਹਾਂਜੀ, ਉਹੀ ਗੱਲ ਆ, ਬਸ ਰਾਤ ਸਾਰੀ ਰਾਤ ਸੁੱਤੀ ਨੀ ਮੈਂ, ਆਈ ਹੋ ਮੈਂ ਛੇਤੀ ਜਾ ਵੜਾਂ, ਛੇਤੀ ਮਿਲਣਾ ਬਸ।
ਹੂੰ ਹੂੰ।
ਹਮ,
ਛੇ ਸਾਲ ਬਾਅਦ ਆਏ ਸੀ ਵੀ ਕਦੋਂ ਮੈਨੂੰ ਮਿਲ ਕੇ।
ਨਹੀਂ, ਬਹੁਤ ਚੰਗੀ ਗੱਲ ਹੈ ਇਸ਼ੂ ਪੁੱਤ, ਬਹੁਤ ਵਧੀਆ ਕੀਤਾ ਤੁਸੀਂ,
ਮੈਂ ਦੇਣ ਨਹੀਂ ਦੇ ਸਕਦੀ, ਦੇਣ ਨਹੀਂ ਦੇ ਸਕਦੀ ਇਹਨਾਂ ਦਾ।
ਬਾਈ ਤੁਹਾਡੇ ਤੋਂ ਹੌਸਲਾ, ਤੁਹਾਡੀ ਇੰਸਪੀਰੇਸ਼ਨ ਹੋਈ ਤੁਸੀਂ ਬਾਈ ਜੀ, ਪਤਾ
ਹਾਂਜੀ
ਸਭ ਉਹਦੀ ਮਿਹਰ ਆ,
ਵੀ ਪਿੱਛੇ ਹੈ ਜੀ ਤੁਸੀਂ ਨਾਲ।
ਹਾਂਜੀ
ਆਪੇ ਆਪ ਕਰਾਉਂਦਾ
ਦੇਖੋ
ਹਾਂਜੀ।
ਬੱਚੇ,
ਫਿਰ ਮੈਨੂੰ ਸੀਗਾ ਜੀ ਹੋਰ ਤਾਂ ਸਾਰੇ ਰਸਤੇ ਬੰਦ ਨੇ, ਬਾਈ ਜੀ ਕੋਲ ਫਰਿਆਦ ਮੈਂ ਤੁਹਾਡੇ ਕੋਲ ਲਾਈ ਜੀ, ਫਿਰ ਦੇਖ ਲਓ ਕਿਸੇ ਨਾ ਕਿਸੇ ਤਰੀਕੇ ਬਾਈ ਪਹੁੰਚ ਹੀ ਗਿਆ ਜੀ,
ਤਾਂ ਹੀ ਫਿਰ ਇੱਥੇ ਲੈ ਕੇ ਆਏ। ਹਾਂ,
ਮਹਾਰਾਜ ਸਬੱਬ ਬਣਾਉਂਦੇ ਨੇ ਹਨਾ।
ਠੀਕ ਹੈ ਨਾ। ਹਾਂ ਬਸ ਤੂੰ ਅੱਧਾ ਤਾਂ ਇਹ ਠੀਕ ਤੁਹਾਨੂੰ ਮਿਲ ਕੇ ਹੀ ਹੋ ਗਿਆ ਬਾਈ ਜੀ ਬਸ।
ਤਾਂ ਹੀ ਲੈ ਕੇ ਆਏ, ਇਹਨੇ ਆਉਣਾ ਵੀ ਨਹੀਂ ਸੀ ਹੋਰ ਕਿਸੇ ਦਾ। ਮਿਲ ਕੇ ਹੀ ਹੋ ਗਿਆ, ਦੱਸਦਾ ਸੀ, ਕਹਿੰਦਾ ਮੈਂ ਠੀਕ ਹੋ ਗਿਆ ਉਹਦੇ ਮਿਲ ਕੇ ਹੀ ਬਸ। ਇਹਨੂੰ ਪਿਆਰ ਦੀ ਵੀ ਲੋੜ ਸੀ ਨਾ ਵੀ ਕੋਈ ਮੈਨੂੰ ਬਾਹਰ ਲੈ ਕੇ ਜਾਵੇ।
ਹਾਂਜੀ ਹਾਂਜੀ, ਕੋਈ ਆਪਣੇ ਦੀ ਵੀ ਲੋੜ ਸੀ।
ਲੈ ਜਾ।
ਤੇ ਹੁਣ ਕਿਵੇਂ ਲੱਗਦਾ ਤੈਨੂੰ ਨਛੱਤਰ ਸਿਆਂ?
ਉਹਦੇ ਪਹਿਲਾਂ ਡਰਦਾ ਸੀ, ਪਲੇਨ 'ਚ ਵੀ ਬੈਠਿਆ ਨਹੀਂ ਜਾਂਦਾ, ਘਬਰਾਹਟ ਹੁੰਦੀ ਹੈ, ਕੋਈ ਹਾਰਟ ਅਟੈਕ ਹੋ ਜਾਊਗਾ।
ਹੂੰ
ਫਿਰ ਮਤਲਬ ਬਹਿ ਗਿਆ ਜਾ ਕੇ, ਮਤਲਬ ਉੱਥੇ ਮੈਡੀਸਨ ਫਿਰ ਲਈ, ਬੈਠਾ। ਪਹਿਲਾਂ ਤਾਂ ਹੋਇਆ ਵੀ ਸਾਹ ਔਖਾ ਆਉਂਦਾ, ਉੱਤਰ ਜਾ। ਫਿਰ ਨਹੀਂ, ਮੈਂ ਕਿਹਾ ਹੁਣ ਜਾਣਾ ਹੀ ਹੈ, ਕੁਛ ਹੋ ਜਾਏ,
ਹੂੰ
ਹਾਂ ਹਾਂ,
ਵਾਹਿਗੁਰੂ ਦਾ ਨਾਮ ਲੈ ਕੇ ਬਹਿ ਗਿਆ ਮੈਂ।
ਹੂੰ
ਅਤੇ ਬਸ ਤੁਸੀਂ ਹੱਲਾਸ਼ੇਰੀ ਦੇ ਗਏ ਨਾਲ ਅਤੇ
ਹੂੰ
ਹਾਂ ਕੋਈ
ਬਸ ਸਫ਼ਰ ਲੰਘ ਗਿਆ ਜੀ, ਪਤਾ ਨਹੀਂ ਲੱਗਿਆ।
ਤੁਹਾਡੇ ਨਾਲ ਹੀ ਆਇਆ ਤੇ ਹੋਰ ਕਿਸੇ ਨਾਲ ਆਉਣਾ ਵੀ ਨਹੀਂ ਸੀ ਇਹਨੇ, ਬਸ ਇਹਨੂੰ ਆਏ ਸੀ ਮੈਨੂੰ ਬਸ।
ਨਿਕਲ ਗਿਆ। ਵਾਹਿਗੁਰੂ ਨੇ ਕਿਰਪਾ ਕੀਤੀ ਮਾਂ। ਅਸੀਂ ਵੀ ਮਾਂ ਕੌਣ ਸੀ Canada ਤੋਂ ਜਾ ਕੇ ਲੈ ਕੇ ਆਉਣ ਵਾਲੇ ਹਨ, ਉਹ ਬਾਬੇ ਨੇ ਕਿਰਪਾ ਕੀਤੀ।
ਹਾਂਜੀ ਹਾਂਜੀ ਹਾਂਜੀ, ਬਾਬਾ ਨੇ ਕਿਰਪਾ ਕੀਤੀ। ਹਾਂਜੀ ਹਾਂ ਹਾਂਜੀ ਹਾਂਜੀ
ਜਿਹੜੇ ਉਹ ਭੈਣ ਭਰਾਵਾਂ ਨੇ ਟਿਕਟ ਲੈ ਕੇ ਦਿੱਤੀ, ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਸਾਡਾ ਨਾਮ ਵੀ ਨਹੀਂ ਲੈਣਾ, ਵੀ ਟਿਕਟ ਅਸੀਂ ਲਾਵਾਂਗੇ, ਤੁਸੀਂ ਜਾ ਕੇ ਲੈ ਆਓ।
ਹਾਂਜੀ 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 ਹਾਂਜੀ, ਵੀ ਜਿਹੜਾ ਤੁਸੀਂ ਇੰਨਾ ਕੀਤਾ।
ਬਸ ਦੇਖੋ, ਇੱਥੋਂ ਬੈਠੇ ਬੰਦੇ ਹੀ ਹਨਾ ਕਹਿ ਕੇ ਕਰਵਾਈ ਜਾਂਦੇ ਸੀ, ਪਰ ਉੱਥੇ ਆਸ-ਪਾਸ ਦੇ ਲੋਕ ਜਮਾਂ ਹੀ ਦੇਖਦੇ ਨਹੀਂ ਸਾਡੇ ਆਂਢ ਗੁਆਂਢ ਕੀ ਹੋ ਰਿਹਾ।
ਹਾਂਜੀ। ਨਹੀਂ।
ਕੁਝ ਚੰਗੇ ਲੋਕ ਵੀ ਹੈ ਜਿਨ੍ਹਾਂ ਨੇ ਆਪਣਾ ਚੰਗਾ ਕਿਰਦਾਰ ਪਲੇ ਕੀਤਾ, ਪਰ ਹੋਰ ਵੀ ਜ਼ਰੂਰਤ ਆ ਹੋਰ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਹਿ ਦਿਲੋਂ ਧੰਨਵਾਦ ਆ ਬਹੁਤ ਬਹੁਤ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਆਪਣੇ ਦਸਵੰਧ ਚੋਂ ਇਹਨਾਂ ਦੀ ਹੈਲਪ ਕੀਤੀ, ਮੈਡੀਸਨ ਦਵਾਈ ਤੇ ਵੀਰ ਜਿਉਂਦਾ ਰਿਹਾ। ਤੇ ਮਾਂ ਦਾ ਹੌਸਲਾ, ਮਾਂ ਦੀਆਂ ਅਸੀਸਾਂ, ਮਾਂ ਇੰਨੀਆਂ ਅਸੀਸਾਂ ਦਿੰਦੀ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਾਂ ਮਤਲਬ ਕਿ ਮਾਂ ਪਿਆਰ ਕਰਦੇ ਆ ਸਾਨੂੰ ਹਨਾ ਸਭ ਨੂੰ। ਇਹਨਾਂ ਨੇ ਜਦੋਂ ਫੋਨ ਕਰਨਾ ਅਸੀਸਾਂ ਹੀ ਦੇਈ ਜਾਣੀਆਂ, ਪੁੱਤ ਪੁੱਤ ਤੁਹਾਡੇ ਕਰਕੇ ਹੀ ਆ ਪੁੱਤ ਪੁੱਤ। ਫਿਰ ਸਾਨੂੰ ਵੀ ਐਂ ਹੋ ਜਾਂਦਾ ਸੀਗਾ ਵੀ ਮਾਂ ਵਿਚਾਰੀ ਬਹੁਤ ਅੰਦਰੋਂ ਦੁਖੀ ਆ, ਵੀ ਇਹਨਾਂ ਦੀ ਹੈਲਪ ਕਰਨੀ ਬਣਦੀ ਆ। ਫਿਰ ਅਸੀਂ ਡੋਨਰ ਨੂੰ ਦੁਬਾਰਾ ਰਿਕੁਐਸਟ ਕਰਨੀ, ਇਹਨਾਂ ਨੇ ਹੈਲਪ ਕਰਾ ਦੇਣੀ। ਕਿਸੇ ਨੇ ਗਰੋਸਰੀ 'ਚ ਹੈਲਪ ਕੀਤੀ, ਕਿਸੇ ਨੇ ਰੈਂਟ 'ਚ ਹੈਲਪ ਕੀਤੀ, ਜਾਣੀ ਕਿ ਸਾਰਿਆਂ ਨੇ ਕੁਛ ਨਾ ਕੁਛ ਹੈਲਪ ਕਰਦੇ ਰਹੇ। ਇਹਨਾਂ ਦੀਆਂ ਦਿਲੋਂ ਅਸੀਸਾਂ ਦਿੱਤੀਆਂ ਹੋਈਆਂ ਸਾਨੂੰ ਤਾਰ ਦੇਣੀਆਂ।
ਵੀਰੇ, ਆਪਾਂ ਇਹਨਾਂ ਨੂੰ ਮੈਡੀਸਨ ਦਵਾ ਰਹੇ ਸੀਗੇ ਜੀ ਉੱਥੇ Surrey ਦੇ ਵਿੱਚ, ਕਿਉਂਕਿ ਆਪਣੇ ਨਾਲ ਵੀ ਜਿਹੜੇ ਆ ਲੋਕ ਜੁੜੇ ਹੋਏ ਆ ਤੇ ਇਹਨਾਂ ਨੂੰ ਮੈਡੀਸਨ ਮਿਲ ਰਹੀ ਸੀ ਜੀ ਕਾਫੀ ਤਿੰਨ ਸਾਲਾਂ ਤੋਂ ਉਹ ਹੈ। ਫਿਰ ਆਪਾਂ ਨੇ ਬਾਈ ਜੀ ਉਹਨਾਂ ਨਾਲ ਗੱਲ ਕੀਤੀ, ਬਾਈ ਜੀ ਉਹਨੇ ਫਿਰ ਖੁਦ ਸੀਗੇ ਉੱਥੋਂ ਲੈ ਕੇ ਆਏ ਨੇ ਜੀ। ਬਸ, ਧੰਨਵਾਦ।
ਵੀਰੇ, ਕੀ ਨਾਮ ਤੁਹਾਡਾ?
ਨਛੱਤਰ ਸਿੰਘ। ਓ ਸੀ ਡੀ ਵਾ ਡਿਪਰੈਸ਼ਨ ਮਤਲਬ ਬਸ।
ਰਹਿੰਦੇ ਕਿੱਥੇ ਸੀਗੇ ਉੱਥੇ?
ਇਹ ਸਾਰੇ ਡੈਲਟਾ, ਪਹਿਲਾਂ Surrey ਰਹਿੰਦੇ ਸੀ, ਫਿਰ ਡੈਲਟਾ।
ਕਿੰਨਾ ਕੋਲ ਰਹਿੰਦੇ?
ਹਾਂਜੀ ਤੇ ਹਾਂਜੀ, ਮੇਰੀ ਵਾਈਫ ਸੀ ਤੇ ਉਹਨਾਂ ਦੇ ਦੋ ਬ੍ਰਦਰ ਸੀਗੇ।
ਵਾਈਫ ਸੀ ਉਹਦੀ।
ਮਾਤਾ ਦੇ ਨਹਾਤਿਆਂ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
ਹੈ।
ਨਹਾਤਿਆਂ ਨੂੰ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਨੂੰ?
ਕਿੰਨੀ ਦੇਰ ਬਾਅਦ ਨਹਾਤੇ ਹੋ ਕਾ ਤੁਸੀਂ ਉੱਥੇ ਹੁਣ?
ਤੇ ਮਤਲਬ ਸਿਰ ਮੂੰਹ ਜਿਵੇਂ ਆ ਉਹ ਡੇਲੀ ਮੈਂ ਮਤਲਬ ਜਿਵੇਂ ਟਿਸ਼ੂ ਨਾਲ ਜਾਂ ਤੌਲੇ ਨਾਲ ਜਾਂ
ਪ੍ਰੋਪਰ ਕਿੰਨੀ ਦੇਰ ਬਾਅਦ ਨਹਾਤੇ ਹੋ ਤੁਸੀਂ?
ਮਤਲਬ ਡੇਢ ਸਾਲ ਤਾਂ ਹੋ ਹੀ ਗਿਆ, ਮਤਲਬ ਮੈਂ ਚੰਗੀ ਤਰ੍ਹਾਂ ਨਹਾਤਾ ਹੋਇਆ।
ਡੇਢ ਦੋ ਸਾਲ ਬਾਅਦ ਨਹਾਤੇ ਆ ਪ੍ਰੋਪਰ।
ਹਾਂ,
ਅੱਜ ਕਿਵੇਂ ਲੱਗ ਰਿਹਾ ਇੱਥੇ ਆ ਕੇ?
ਅਗਰ ਠੀਕ ਲੱਗ ਰਿਹਾ। ਮੇਰਾ ਕੱਲ੍ਹ ਬਹੁਤ ਘਬਰਾ ਰਿਹਾ ਸੀ ਜਦੋਂ ਆਉਣਾ ਸੀਗਾ, ਤੇ ਜਦੋਂ ਮੈਂ ਬਹਿ ਗਿਆ ਉੱਥੇ, ਮਤਲਬ ਅੱਧ 'ਚ ਪਹੁੰਚ ਗਿਆ, ਮਤਲਬ ਮੈਂ ਬਾਈ ਨੇ ਉਹਦੇ ਗੋਲ ਮੈਡੀਸਨ ਦਿੱਤੀ, ਮੈਂ ਮਤਲਬ ਸੌਂ ਗਿਆ ਉੱਥੇ।
ਮਾਤਾ, ਕਿਵੇਂ ਲੱਗਿਆ ਮਿਲ ਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਪੁੱਤ ਮੈਨੂੰ, ਬਹੁਤ ਵਧੀਆ ਲੱਗਿਆ। ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਜਿਹੜਾ ਇਹਨਾਂ ਨੇ ਇੰਨਾ ਕਰਕੇ ਉਪਰਾਲਾ ਕਰਕੇ ਮੈਨੂੰ ਬੱਚੇ ਨੂੰ ਮਿਲਾਇਆ।